ਰੋਡ ਦੇ ਉੱਤੇ ਅਸੀਂ ਇਕੱਠ ਰੱਖ ਰਹੇ ਹਾਂ ਮੰਗਲਵਾਰ ਨੂੰ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਿਹੜੇ ਪਾਪੀ ਨੇ ਪਾਪ ਕਮਾਇਆ ਵਾ, ਉਸ ਪਾਪੀ ਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ। ਵੀ ਬੀਬੀ ਜਿਹੜੀ ਝੂਠੇ ਪਰਚੇ ਜਿਹਨੇ ਪਾਏ ਆ, ਜਿਹੜੇ ਉਹਨੇ ਧੱਕੇ ਨਾਲ ਝੂਠੇ ਪਰਚੇ ਪਾਏ ਆ ਭਾਈ ਸਾਹਿਬ Bhai Amritpal Singh ਜੀ ਮਹਿਰੋਂ ਤੇ, ਉਹ ਆਪਣੇ ਝੂਠੇ ਪਰਚੇ ਜਿਹੜੀ ਆ ਵਾਪਸ ਲਵੇ ਬੀਬੀ। Bhai Amritpal Singh ਜੀ ਮਹਿਰੋਂ ਤੇ ਜਾਂ ਉਹਨਾਂ ਦੇ ਪਰਿਵਾਰ ਜਾਂ ਭਾਈ ਸਾਹਿਬ ਉੱਤੇ ਕੋਈ ਵੀ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਦਾ ਹੋਵੇ ਤਾਂ ਜ਼ਿੰਮੇਦਾਰ ਡੀਐਸਪੀ ਜਸਜੋਤ ਸਿੰਘ ਤੇ ਪ੍ਰਸ਼ਾਸਨ ਹੋਏਗਾ। ਇਹ ਆ ਵੀ ਬੀਬੀ ਨੂੰ ਜਿਹੜਾ ਰਮਨਦੀਪ ਕੌਰ ਜਿਹੜੀ ਕਾਫੀ ਦਿਨਾਂ ਤੋਂ ਲਾਪਤਾ ਵਾ ਆਪਣਾ, ਤੇ ਉਹਨੂੰ ਸੰਗਤ ਸਾਹਮਣੇ ਜਾਂ ਮੀਡੀਆ ਸਾਹਮਣੇ ਪੇਸ਼ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੰਜਾਬ ਦੀ, ਹਰਿਆਣੇ ਦੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ, ਅਸੀਂ ਮੰਗਲਵਾਰ ਨੂੰ ਦਿਨ ਮੰਗਲਵਾਰ 24 ਸਤੰਬਰ ਸਵੇਰੇ 9 ਵਜੇ ਲੁਧਿਆਣਾ ਬੱਸ ਅੱਡੇ ਤੋਂ 1 ਕਿਲੋਮੀਟਰ ਦੂਰ ਭਾਰਤ ਨਗਰ ਚੌਂਕ, ਨਵੀਆਂ ਕਚਹਿਰੀਆਂ ਦੇ ਕੋਲ, ਲੁਧਿਆਣਾ ਚੰਡੀਗੜ੍ਹ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਤੇ ਅਸੀਂ ਇਕੱਠ ਰੱਖ ਰਹੇ ਹਾਂ ਮੰਗਲਵਾਰ ਨੂੰ ਸਵੇਰੇ 9 ਵਜੇ। ਸਾਰੀ ਸੰਗਤ ਉੱਥੇ ਪਹੁੰਚੇ। ਸੰਗਤ ਜੀ, ਇਕੱਠ ਰੱਖਣ ਦੇ ਚਾਰ ਕਾਰਨ ਆ। ਉਹ ਪਹਿਲਾ ਕਾਰਨ ਇਹ ਆ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਿਹੜੇ ਪਾਪੀ ਨੇ ਪਾਪ ਕਮਾਇਆ ਵਾ, ਉਸ ਪਾਪੀ ਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ। ਤੇ ਦੂਜਾ ਪੱਖ ਇਹ ਆ ਇਕੱਠ ਰੱਖਣ ਦਾ ਵੀ ਬੀਬੀ ਜਿਹੜੀ ਝੂਠੇ ਪਰਚੇ ਜਿਹਨੇ ਪਾਏ ਆ, ਉਹ ਬੀਬੀ ਆਪਣੇ ਝੂਠੇ ਪਰਚੇ ਡੀਐਸਪੀ ਜਸਜੋਤ ਸਿੰਘ ਆਪਣਾ ਜਿਹੜੇ ਉਹਨੇ ਧੱਕੇ ਨਾਲ ਝੂਠੇ ਪਰਚੇ ਪਾਏ ਆ ਭਾਈ ਸਾਹਿਬ Bhai Amritpal Singh ਜੀ ਮਹਿਰੋਂ ਤੇ, ਉਹ ਆਪਣੇ ਝੂਠੇ ਪਰਚੇ ਜਿਹੜੀ ਆ ਵਾਪਸ ਲਵੇ ਬੀਬੀ। ਤੀਜਾ ਪੱਖ ਇਹ ਆ Bhai Amritpal Singh ਜੀ ਮਹਿਰੋਂ ਤੇ ਜਾਂ ਉਹਨਾਂ ਦੇ ਪਰਿਵਾਰ ਜਾਂ ਭਾਈ ਸਾਹਿਬ ਉੱਤੇ ਕੋਈ ਵੀ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਦਾ ਹੋਵੇ ਤਾਂ ਜ਼ਿੰਮੇਦਾਰ ਡੀਐਸਪੀ ਜਸਜੋਤ ਸਿੰਘ ਤੇ ਪ੍ਰਸ਼ਾਸਨ ਹੋਏਗਾ। ਔਰ ਚੌਥੀ ਬੇਨਤੀ ਇਹ ਆ ਵੀ ਬੀਬੀ ਨੂੰ ਜਿਹੜਾ ਰਮਨਦੀਪ ਕੌਰ ਜਿਹੜੀ ਕਾਫੀ ਦਿਨਾਂ ਤੋਂ ਲਾਪਤਾ ਵਾ ਆਪਣਾ, ਤੇ ਉਹਨੂੰ ਸੰਗਤ ਸਾਹਮਣੇ ਜਾਂ ਮੀਡੀਆ ਸਾਹਮਣੇ ਪੇਸ਼ ਕੀਤਾ ਜਾਵੇ। ਸੋ ਸਾਰੇ ਬੁੱਢੇ ਦਲ ਦੀਆਂ ਜਥੇਬੰਦੀਆਂ ਨੂੰ ਤੇ ਦਮਦਮੀ ਟਕਸਾਲ ਦੇ 16ਵੇਂ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਇਹ ਬੇਨਤੀ ਆ ਵੀ ਆਪਣੇ ਸਿੰਘ ਜਿਹੜੇ ਆ ਟਕਸਾਲ ਦੇ, ਉਹ ਮੰਗਲਵਾਰ ਨੂੰ ਆਪਣਾ ਲੁਧਿਆਣੇ ਉਹ ਭੇਜਣ ਇਕੱਠ ਵਿੱਚ। ਤੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਆ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਉਹ ਵੀ ਜਿਹੜੇ ਆਪਣੇ ਸਿੰਘ ਜਿਹੜੇ ਆ ਉਹ ਵੱਧ ਤੋਂ ਵੱਧ ਆਪਣਾ ਭੇਜਣ ਮੰਗਲਵਾਰ ਲੁਧਿਆਣੇ ਇਕੱਠ ਵਿੱਚ। ਤੇ ਮੈਂ ਅੰਬਾਲੇ ਦੀਆਂ ਬੁੱਢੇ ਦਲ ਵੱਲੋਂ, ਅੰਬਾਲੇ ਦੀਆਂ ਬੁੱਢੇ ਦਲ ਦੀਆਂ ਫੌਜਾਂ ਵਾ, ਇਹ ਸਾਰੇ ਸਿੰਘਾਂ ਦਾ ਮੈਂ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਸਿੰਘਾਂ ਨੂੰ ਬੇਨਤੀ ਕੀਤੀ ਵੀ ਸਿੰਘੋ, ਆਪਾਂ ਨੂੰ ਵੀ ਕੋਈ ਗੁਰਮਤਾ ਕਰਕੇ ਅਸੀਂ ਫੈਸਲਾ ਲਿਆ ਵੀ ਕੋਈ ਖੇਡ ਕਰਨੀ ਚਾਹੀਦੀ ਆ, ਹੱਲਾ ਮਾਰਨਾ ਚਾਹੀਦਾ। ਸਾਰੇ ਸਿੰਘਾਂ ਨੇ ਮੇਰੀ ਬੇਨਤੀ ਦੀ ਲਾਜ ਰੱਖੀ ਆ, ਮੇਰੀ ਬੇਨਤੀ ਪ੍ਰਵਾਨ ਕੀਤੀ ਆ। ਸੰਗਤ ਜੀ, ਇਹ ਸਾਰਾ ਕੁਝ ਜਿੰਨਾ ਵੀ ਉਪਰਾਲਾ ਹੈ ਸਾਰੇ ਸਿੰਘਾਂ ਦੇ ਇਕੱਠ ਕਰਕੇ, ਹੋਰ ਵੀ ਜਿਹੜੇ ਸਾਡੇ ਨੰਗਲੇ ਦੇ ਸਿੰਘ ਆਪਣਾ, ਉਹ ਸਿੰਘ ਵੀ ਆਪਣੇ ਆ ਰਹੇ, ਜਲੰਧਰ ਦੀਆਂ ਫੌਜਾਂ ਤੇ ਹੋਰ ਵੀ ਬਲਜਿੰਦਰ ਸਿੰਘ ਜੀ ਪਰਵਾਨਾ ਮਹਾਂਪੁਰਸ਼ ਤੇ ਗਿਆਨੀ ਸ਼ਮਸ਼ੇਰ ਸਿੰਘ ਜੀ ਮਹਾਂਪੁਰਸ਼ ਤੇ ਹੋਰ ਵੀ ਸੰਗਤ ਜੀ, ਸਾਰੇ ਸਿੰਘਾਂ ਦਾ ਮੈਂ ਰੋਮ ਰੋਮ ਕਰਕੇ ਧੰਨਵਾਦ ਕਰਦਾ। ਸੋ ਸਾਰੇ ਜਥੇਬੰਦੀਆਂ ਨੂੰ, ਸਾਰੇ ਸਿੰਘਾਂ ਨੂੰ ਭਾਈ ਬੇਨਤੀ ਆ ਵੀ ਇਕੱਠ ਵਿੱਚ ਪਹੁੰਚੋ। ਮਾਵਾਂ ਭੈਣਾਂ ਦੇ ਚਰਨਾਂ ਵਿੱਚ ਖਾਸ ਤੌਰ ਤੇ ਹੱਥ ਜੋੜ ਕੇ ਬੇਨਤੀ ਆ ਵੀ ਮਾਵਾਂ ਭੈਣਾਂ ਜਿਹੜੀਆਂ ਉਹ ਵੀ ਇਸ ਇਕੱਠ ਵਿੱਚ ਜ਼ਰੂਰ ਪਹੁੰਚਣ, ਤਾਂ ਕਿ ਭਾਈ ਸਾਹਿਬ ਨੂੰ ਇਹ ਹੋਏ ਵੀ ਮੇਰੇ ਹੱਕ ਵਿੱਚ ਸਿੰਘ ਤੇ ਮਾਵਾਂ ਭੈਣਾਂ ਖੜੀਆਂ ਹੋ ਰਹੀਆਂ ਵਾ। ਸੋ ਇਹ ਮੇਰੀ ਬੇਨਤੀ ਤੁਸੀਂ ਪ੍ਰਵਾਨ ਕਰਨੀ ਆ ਭਾਈ। ਆਪਣਾ 24 ਸਤੰਬਰ ਦਿਨ ਮੰਗਲਵਾਰ ਸਵੇਰੇ 9 ਵਜੇ ਸਾਰੀ ਸੰਗਤ, ਜਿਹੜੇ ਪੰਥ ਦਰਦੀ ਆ, ਜਿਹੜੇ ਪੰਥ ਦਾ ਦਰਦ ਰੱਖਦੇ ਆ, ਜਿਹੜੇ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਆਪਣਾ ਕੋਈ ਆਪਣੇ ਵਿਚਾਰ ਰੱਖਣੇ ਚਾਹੁੰਦੇ ਆ, ਵਿਚਾਰ ਵੀ ਹੋਣਗੇ ਗੁਰਮਤਿ ਵਿਚਾਰ, ਤੇ ਸੰਗਤ ਜੀ ਉਹ ਸਾਰੇ ਸਿੰਘ ਉੱਥੇ ਪਹੁੰਚਣ। ਦਿਨ ਮੰਗਲਵਾਰ 24 ਸਤੰਬਰ ਨੂੰ ਲੁਧਿਆਣੇ ਬੱਸ ਅੱਡੇ ਤੋਂ 1 ਕਿਲੋਮੀਟਰ ਦੂਰ ਭਾਰਤ ਨਗਰ ਚੌਂਕ, ਨਵੀਆਂ ਕਚਹਿਰੀਆਂ। ਸੋ ਸਾਰੀ ਸੰਗਤ ਨੇ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।